ਅੱਜ ਗੁਰਵਿੰਦਰ ਸਿੰਘ ਬਾਬੇ ਨੂੰ ਲਗਭਗ ਮੈਂ ਕਹਿ ਸਕਦਾ ਕਿ 1 ਮਹੀਨੇ ਤੋਂ ਬਾਅਦ ਦੁਬਾਰਾ ਜਿਹੜਾ ਉਹਨਾਂ ਨੂੰ ਅੱਜ 1-2 ਦਿਨ ਲਈ ਕਹਿ ਕੇ ਜੀ 2 ਦਿਨ ਦਾ ਰਿਮਾਂਡ ਹੋਰ ਚਾਹੀਦਾ ਕਿਉਂਕਿ ਉਸੇ ਕੇਸ ਦੇ ਵਿੱਚ ਜਿੱਥੇ ਇਹਦੀ ਸੱਸ ਦੇ ਨਾਲ ਆਪਸ ਦੇ ਵਿੱਚ ਰੋਲਾ ਸੀ ਸੋ ਅਸੀਂ ਇਹਨੂੰ ਸਟਰੋਂਗਲੀ ਪੋਸਟ ਕੀਤਾ ਹੈ ਅਸੀਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਸਭ ਤੋਂ ਵੱਡੀ ਜਿਹੜੀ ਗੱਲ ਸੀ ਇੰਪੋਰਟੈਂਟ ਗੱਲ ਸੀ ਕਿ ਇਹਦੀ ਸੱਸ ਤੇ ਸਾਲਾ ਹਜੇ ਤੱਕ ਸਾਡੀ ਫਤਿਹਗੜ੍ਹ ਸਾਹਿਬ ਪੁਲਿਸ ਨੇ ਰੈਸ ਨਹੀਂ ਪਾਈ ਤੇ ਇਹਨੂੰ ਬਾਬੇ ਨੂੰ ਦੁਬਾਰਾ ਜਾ ਕੇ ਜੇਲ੍ਹ ਤੋਂ ਲਿਆਏ ਨੇ ਤੇ ਸਿਰਫ ਜਿਹੜੀ ਇੱਕ ਸ਼ਬਦ ਕਿਹਾ ਗਿਆ ਜੀ ਪਿਸਟਲ ਦੀ ਰਿਕਵਰੀ ਕਰਨੀ ਹੈ ਵੀ ਉਹ ਜਿਹੜੇ ਇਹਦਾ ਸੱਸ ਤੇ ਜਿਹੜਾ ਦਾ ਸਾਲਾ ਹੈ ਉਹਨਾਂ ਨੂੰ ਰੈਸ ਪਾ ਲਓ ਉਹਨਾਂ ਤੋਂ ਰਿਕਵਰ ਕਰ ਲਓ ਜੋ ਕਰਨਾ ਸੋ ਅਸੀਂ ਅੱਜ ਸਟਰੋਂਗਲੀ ਪੋਸਟ ਕੀਤਾ ਔਰ ਉਹਦੀ ਸਰਜਰੀ ਜਿਹੜੀ ਹੈ ਉਹ ਹਜੇ ਤੱਕ ਨਹੀਂ ਕਰਾਈ ਗਈ ਮੈਂ ਜੇਲ੍ਹ ਦੀ ਰਿਪੋਰਟ ਪੜ੍ਹੀ ਅੰਦਰ ਉਸ ਰਿਪੋਰਟ ਦੇ ਵਿੱਚ ਜੇਲ੍ਹ ਸੁਪਰਡੈਂਟ ਕਹਿ ਰਿਹਾ ਕਿ ਸਾਡੇ ਕੋਲ ਅਰੇਂਜਮੈਂਟਸ ਨਹੀਂ ਹੈਗੇ ਸਾਡੇ ਕੋਲ ਪੁਲਿਸ ਦਾ ਅਰੇਂਜਮੈਂਟ ਨਹੀਂ ਤੇ ਅੱਜ ਜਿਹੜੇ 10 ਬੰਦੇ ਇਹਨੂੰ ਜਾ ਕੇ ਅਰੈਸਟ ਕਰਕੇ ਹੁਣ ਥੋੜੇ ਸਾਹਮਣੇ ਇੱਥੇ ਆਏ ਸੀਗੇ ਮੁਲਾਜ਼ਮ ਇਹ ਕਿੱਥੋਂ ਅਰੇਂਜਮੈਂਟਸ ਹੋ ਗਏ ਸੋ ਇਹਨੂੰ ਹਰਾਸ ਕੀਤਾ ਜਾ ਰਿਹਾ ਹੈ ਹੋਮ ਇਟਲੀਅਨ ਗਰਾਉਂਡਸ ਦੇ ਉਲਟਾ ਹੈ ਉਹਦਾ ਇਲਾਜ ਨਹੀਂ ਕੀਤਾ ਤੇ 2 ਦਿਨ ਦਾ ਰਿਮਾਂਡ ਮੰਗਦੇ ਸੀ ਅਸੀਂ ਉੱਥੇ ਬੇਨਤੀ ਕੀਤੀ ਹੈ ਕੋਰਟ ਦੇ ਵਿੱਚ ਕਿ ਸਿਰਫ ਸਿਰਫ ਇਹਨੂੰ ਹੁਣੇ ਜੇਲ੍ਹ ਭਜਾ ਜਾਵੇ ਹਰਾਸਮੈਂਟ ਕੀਤੀ ਜਾ ਰਹੀ ਹੈ ਔਰ ਜੋ ਗੱਲ ਪਿਸਤਲ ਦੀ ਏ ਉਹ ਪਿਸਤਲ ਉਹਨੇ ਬਾਬੇ ਨੇ ਇੱਥੋਂ ਤੱਕ ਕੋਰਟ 'ਚ ਕਹਤਾ ਹੈ ਕਿ ਜੇਕਰ ਮੇਰੇ ਤੋਂ ਪਿਸਤਲ ਰਿਕਵਰ ਹੁੰਦਾ ਹੈ ਤਾਂ ਮੈਨੂੰ ਭਾਵੇਂ ਫਾਂਸੀ ਦੀ ਸਜ਼ਾ ਦੇ ਦੋ ਜੇ ਮੇਰੇ 'ਤੇ ਪਲਾਂਟ ਕਰਨਾ ਹੈ ਤਾਂ ਤੁਸੀਂ ਪਲਾਂਟ ਕਰ ਸਕਦੇ ਹੋ ਸੋ ਜ਼ਿਆਦਾ ਸ਼ਬਦ ਮੈਂ ਨਹੀਂ ਕਹਿੰਦਾ ਡਟ ਕੇ ਵਿਰੋਧ ਕੀਤਾ ਤੇ ਮੈਂ ਕੋਰਟ ਦੇ ਵਿੱਚ ਇਹ ਵੀ ਦੱਸਿਆ ਕਿ ਜੋ ਪੁਲਿਸ ਨੇ ਪਹਿਲਾਂ ਵੀ 2 ਦਿਨ ਰਿਮਾਂਡ ਲਿਆ ਉਹਦੇ 'ਚ ਵੀ ਕੁਛ ਨਹੀਂ ਤੇ ਦੁਬਾਰਾ ਲੈ ਕੇ ਆਏ ਨੇ ਕੋਈ ਜਬਾੜੇ ਦਾ ਹਜ ਤੱਕ ਇਲਾਜ ਨਹੀਂ ਕਰਾਇਆ ਮੈਡੀਕਲ ਕਰਵਾਇਆ ਨਹੀਂ ਹਰਾਸ ਕਰਨ ਲਈ ਉਹਨੂੰ ਦੁਬਾਰਾ ਲਾਇਏ ਨੇ 1 ਮਹੀਨੇ ਬਾਅਦ ਤੇ ਇੱਕ ਬਿੱਟੂ ਗਿੱਲ ਨਾਮ ਦਾ ਬੰਦਾ ਹੋਰ ਸੀ ਉਹ ਵੀ ਸਾਡਾ ਬੰਦਾ ਰੈਸਟ ਕੀਤਾ ਜਿਹਦਾ ਕੋਈ ਰੋਲ ਨਹੀਂ ਹੈ ਸੋ ਜ਼ਿਆਦਾ ਸ਼ਬਦ ਨਾ ਕਹਿੰਦਾ ਹੋਇਆ ਵਿਰੋਧ ਕੀਤਾ ਸਿਰਫ ਸਵੇਰ ਤੱਕ ਦਾ ਰਿਮਾਨਡ ਜਿਹੜਾ 1 ਦਿਨ ਦਾ ਦਿੱਤਾ ਇਹਨਾਂ ਸ਼ਬਦਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜਿਹੜਾ ਜੀ ਗੁਰਵਿੰਦਰ ਸਿੰਘ ਨੇ ਦੁਬਾਰਾ ਪੇਸ਼ ਕੀਤਾ ਖੇੜੀ ਵਾਲੇ ਨੂੰ ਹਾਂਜੀ ਇਹ ਗੁਰਵਿੰਦਰ ਸਿੰਘ ਇਹ ਤੋਂ ਅਸਲਾ ਬਰਾਮਦ ਕਰਨਾ ਰਹਿੰਦਾ ਸੀਗਾ ਜਦੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ ਉਦੋਂ ਇਹਦੇ ਸੱਤਾ ਸੱਤਾ ਲੱ ਇਨ ਪ੍ਰੋਡਕਸ਼ਨ ਬਰਾਣਤੇ ਹਾਸਲ ਕਰਕੇ 18 ਤਰੀਕ ਨੂੰ ਦੁਬਾਰਾ ਹਾਸਲ ਕਰਕੇ ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ ਸੀ ਅੱਜ ਇਹਦਾ ਰਿਮਾਂਡ ਖਤਮ ਹੋ ਰਿਹਾ ਸੀ ਅੱਜ ਫੇਰ ਦੁਬਾਰਾ ਰਿਮਾਂਡ ਲਿਆ ਇੱਕ ਦਿਨ ਦਾ ਦਾ ਰਿਮਾਂਡ ਹੈ ਇੱਕੇ ਦੇ ਸਾਥੀ ਜਿਹੜਾ ਫਰਾਰ ਚੱਲ ਰਿਹਾ ਸੀ ਕਾ ਉਸੇ ਦਿਨ ਤੋਂ ਗੁਰਵਿੰਦਰ ਸਿੰਘ ਬਿੱਟੂ ਸੰਨ ਅਕਸ਼ੰਦਰ ਸਿੰਘ ਵਸੇ ਸ਼ਿਸ਼ੂਨਾਪੁਰ ਪੁਲੀਸ ਕੋਕਿਊ ਜੁਗਰਫਤਾਰ ਕੀਤਾ ਉਹਨੂੰ ਵੀ ਪੇਸ਼ ਅਦਾਲਤ ਕੀਤਾ ਇਹਨਾਂ ਦੋਨਾਂ ਦਾ ਹੁਣ ਇੱਕ ਦਿਨ ਦਾ ਰਿਮਾਂਡ ਹੈ